ਇਹ ਬਹੁਤ ਭਖਵਾਂ ਮੁੱਦਾ ਆ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਜਿਹੜਾ ਪਿਛਲੇ ਦਿਨੀਂ ਮੋਦੀ ਸਰਕਾਰ ਨੇ ਜੋ ਮਨਰੇਗਾ ਦਾ ਕਾਨੂੰਨ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਬਣਿਆ ਸੀ, ਜਿਹੜਾ ਕਿ ਰੋਜ਼ਗਾਰ ਦੀ ਗਰੰਟੀ ਦੇਣ ਦਾ ਕਾਨੂੰਨ ਸੀ, ਔਰ ਉਸ ਕਾਨੂੰਨ ਨੂੰ ਮੋਦੀ ਸਰਕਾਰ ਨੇ ਬਹੁਤ ਪੇਤਲਾ ਕਰ ਦਿੱਤਾ। ਔਰ ਉਹਦੇ ਵਿੱਚ ਜਿਹੜਾ ਕੇਂਦਰ ਸਰਕਾਰ ਦਾ ਜਿਹੜਾ ਸ਼ੇਅਰ ਸੀ, ਜੋ ਪਹਿਲਾਂ ਕੇਂਦਰ ਸਰਕਾਰ ਜਿਹੜੀ ਉਹ 90% ਔਰ 10% ਸਟੇਟਾਂ ਪਾਉਂਦੀਆਂ ਸੀ, ਉਹਨੂੰ ਬਦਲ ਕੇ 60-40 ਕਰ ਦਿੱਤਾ। ਹੁਣ 40% ਯਾਨੀ ਕਿ ਲਗਭਗ ਅੱਧਾ ਹਿੱਸਾ ਜਿਹੜਾ ਉਹ ਸਟੇਟਾਂ ਦੀਆਂ ਗੌਰਮੈਂਟਾਂ ਨੂੰ ਪਾਉਣਾ ਪਏਗਾ, ਜਿਹੜਾ ਕਿ ਸੰਭਵ ਨਹੀਂ ਹੈ, ਕਿਉਂਕਿ ਸਟੇਟਾਂ ਦੀਆਂ ਜਿਹੜੀਆਂ ਹਾਲਤਾਂ ਆ, ਮਾਇਕ ਹਾਲਤ, ਆਰਥਿਕ ਹਾਲਤ ਬਹੁਤੀ ਚੰਗੀ ਨਹੀਂ, ਕਿਉਂਕਿ ਉਹਦੇ ਵਿੱਚ ਵੀ ਸੈਂਟਰ ਜਿਹੜਾ ਕਦੀ GST ਰੋਕ ਕੇ, ਕਦੀ ਪ੍ਰਾਂਤਾਂ ਦੇ ਫੰਡ ਰੋਕ ਕੇ ਜਿਹੜਾ ਉਹਨਾਂ ਨੂੰ ਸਟਰੋਂਗ ਹੋਣੇ ਹੀ ਨਹੀਂ ਦਿੰਦੀ। ਲੇਕਿਨ ਇਹ ਜਿਹੜਾ ਇੱਕ ਹੱਕ ਸੀ ਲੋਕਾਂ ਦੇ ਕੋਲ, ਖਾਸ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਆਮ ਗਰੀਬ ਵਰਗ ਸੀ, ਉਹਨਾਂ ਦੇ ਕੋਲ ਇਹ ਹੱਕ ਸੀ ਕਿ ਉਹ ਰੋਜ਼ਗਾਰ ਮੰਗ ਸਕਦੇ ਸੀ, ਔਰ ਇਹ ਰੋਜ਼ਗਾਰ ਜਿਹੜਾ ਉਹ ਪਿੰਡਾਂ ਦੀਆਂ ਪੰਚਾਇਤਾਂ ਹੀ ਉਹਨਾਂ ਨੂੰ ਦੇ ਦਿੰਦੀਆਂ ਸੀ। ਤੋਂ 100 ਦਿਨ ਦੇ ਲਗਭਗ ਹਰ ਇੱਕ ਬੰਦੇ ਨੂੰ ਜਿਹੜਾ ਉਹ ਕੰਮ ਕਰਨ ਦਾ ਅਧਿਕਾਰ ਸੀ। ਪਰੰਤੂ ਇਹ ਸੈਂਟਰ ਦੀ ਮੋਦੀ ਸਰਕਾਰ ਜਿਹੜੀ ਆ, ਉਹ ਇਸ ਕਾਨੂੰਨ ਨੂੰ ਜਿਹੜਾ ਉਹ ਖੋਖਲਾ ਕਰਨ ਤੇ ਤੁਲੀ ਹੋਈ ਆ। ਔਰ ਹੁਣ ਜਿੱਥੇ ਅੱਗੇ ਪੰਚਾਇਤ ਪਲਾਨ ਕਰਕੇ ਬਣਾ ਕੇ ਰੋਜ਼ਗਾਰ ਦਿੰਦੀ ਸੀ ਲੋਕਾਂ ਨੂੰ, ਹੁਣ ਇਹ ਹੱਕ ਵੀ ਜਿਹੜਾ ਉਹ ਪੰਚਾਇਤਾਂ ਤੋਂ ਖੋਹ ਲਿਆ। ਇਹ ਹੱਕ ਹੁਣ ਸੈਂਟਰ ਨੇ ਆਪਣੇ ਹੱਥ 'ਚ ਲੈ ਲਿਆ। ਦਿੱਲੀ ਤੋਂ ਸਾਰੀ ਸਕੀਮ ਬਣਿਆ ਕਰੂਗੀ ਔਰ ਦਿੱਲੀ ਦੇਖੂਗੀ ਕਿਹੜੇ ਪ੍ਰਾਂਤ ਵਿੱਚ ਕਿਹੜਾ ਕੰਮ ਕਰਨਾ, ਕਿ ਕਿਹੜੇ ਜ਼ਿਲ੍ਹੇ 'ਚ ਕਿਹੜਾ ਕੰਮ ਕਰਨਾ, ਕਿਹੜਾ ਨਹੀਂ ਕਰਨਾ। ਸੋ ਇਹ ਬਹੁਤ ਧੋਖਾ ਆ, ਧੱਕਾ ਆ ਆਮ ਲੋਕਾਂ ਦੇ ਨਾਲ, ਜਿਹੜੇ ਮਨਰੇਗਾ ਦੇ ਵਿੱਚ ਆਪਣੀ ਰੋਟੀ ਰੋਜ਼ੀ ਜਿਹੜੀ ਆ ਉਹ ਕਮਾਉਂਦੇ ਸੀ।
ਪ੍ਰਧਾਨ ਜੀ, ਇਹ ਤਾਂ ਤੁਸੀਂ ਜਾਣਕਾਰੀ ਦਿੱਤੀ ਵੀ ਜਿਹੜੀ ਸੈਂਟਰ ਸਰਕਾਰ ਵੱਲੋਂ ਮਨਰੇਗਾ ਸਕੀਮ ਨੂੰ ਬੰਦ ਕੀਤਾ ਗਿਆ, ਉਹਦੇ ਖਿਲਾਫ ਤੁਸੀਂ ਅੱਜ ਇਕੱਤਰ ਹੋਏ ਹੋ। ਕੀ ਆਪਣੇ ਪ੍ਰੋਗਰਾਮ ਦੇ ਰਹੇ ਹੋ ਆਉਣ ਵਾਲੇ ਸਮੇਂ 'ਚ?
ਇਹ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਇਸ ਜਿਹੜਾ ਮਨਰੇਗਾ ਦੀ ਸਕੀਮ ਜਿਹੜੀ ਆ ਉਹਨੂੰ ਬੰਦ ਕਰਨ ਵੱਲ ਜਿਹੜਾ ਕਦਮ ਜਿਹੜੇ ਮੋਦੀ ਸਰਕਾਰ ਨੇ ਵਧਾਏ ਆ, ਇਹਦੇ ਖਿਲਾਫ ਸਾਰੇ ਭਾਰਤ ਦੇ ਵਿੱਚ ਇਹ ਜਿਹੜਾ ਅੰਦੋਲਨ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਛੇੜਿਆ ਗਿਆ। ਉਸੇ ਸਬੰਧ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਆ ਪਹਿਲੀ ਵੱਡੀ ਰੈਲੀ ਬਲਾਚੌਰ ਦੇ ਵਿੱਚ ਕੀਤੀ ਜਾ ਰਹੀ ਆ, ਜਿਹਦੇ ਵਿੱਚ ਸੂਬੇ ਦੀ ਸਾਰੀ ਸਮੁੱਚੀ ਕਾਂਗਰਸ ਲੀਡਰਸ਼ਿਪ ਪਹੁੰਚੇਗੀ। ਪ੍ਰਧਾਨ ਜੀ ਰਾਜਾ ਵੜਿੰਗ ਜੀ, LOP Bajwa ਸਾਹਿਬ ਔਰ ਚਰਨਜੀਤ ਸਿੰਘ ਚੰਨੀ ਜੀ ਔਰ ਪੰਜਾਬ ਦੇ ਜਿਹੜੇ ਇੰਚਾਰਜ ਆ ਸ਼੍ਰੀ ਭੂਪੇਸ਼ ਬਘੇਲ ਜੀ, ਸਮੁੱਚੀ ਲੀਡਰਸ਼ਿਪ ਜਿਹੜੀ ਆ ਉਹ ਸਾਰੀ ਪਹੁੰਚ ਰਹੀ ਆ। ਸੋ ਮੈਂ ਹਲਕੇ ਦੇ, ਇਲਾਕੇ ਦੇ 9 ਤਰੀਕ ਨੂੰ, 9 ਜਨਵਰੀ ਨੂੰ 10 ਵਜੇ ਬਲਾਚੌਰ ਦਾਣਾ ਮੰਡੀ ਦੀ ਗਰਾਊਂਡ ਵਿੱਚ ਰੈਲੀ ਹੋਏਗੀ।
ਰੈਲੀ ਕਦੋਂ ਹੋਣ ਜਾ ਰਹੀ ਹੈ ਜੀ?
ਸੋ ਮੈਂ ਅਪੀਲ ਕਰੂੰਗਾ ਹਲਕੇ ਦੇ ਲੋਕਾਂ ਨੂੰ ਔਰ ਖਾਸ ਕਰਕੇ ਮਨਰੇਗਾ ਵਰਕਰਾਂ ਨੂੰ ਕਿ ਤੁਹਾਡੇ ਹੱਕਾਂ ਦੇ ਲਈ ਇਹ ਜਿਹੜਾ ਕਾਂਗਰਸ ਪਾਰਟੀ ਵੱਲੋਂ ਜਿਹੜਾ ਬੀੜਾ ਚੁੱਕਿਆ ਗਿਆ, ਸੋ ਤੁਸੀਂ ਵੱਧ ਚੜ੍ਹ ਕੇ ਇਸ ਰੈਲੀ ਦੇ ਵਿੱਚ ਪਹੁੰਚੋ ਔਰ ਤਾਂ ਕਿ ਤੁਹਾਡੇ ਹੱਕਾਂ ਨੂੰ ਸੁਰੱਖਿਅਤ ਕੀਤਾ ਜਾ ਸਕੇ। ਇਸ ਸੰਘਰਸ਼ ਨੂੰ ਲਗਾਤਾਰ ਜਿਹੜਾ ਉਹ ਕਾਂਗਰਸ ਪਾਰਟੀ ਵੱਲੋਂ ਲੜਿਆ ਜਾਣਾ ਹੈ। ਸਾਨੂੰ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ, ਪ੍ਰਧਾਨ ਜੀ ਖੜਗੇ ਜੀ ਵੱਲੋਂ ਅਗਲਾ ਲੰਬੇ ਸਮੇਂ ਦਾ ਜਿਹੜਾ ਉਹ ਪ੍ਰੋਗਰਾਮ ਬਣ ਚੁੱਕਾ ਹੈ ਔਰ ਉਹਦੇ ਮੁਤਾਬਕ ਜਿਹੜਾ ਇਹ ਸੰਘਰਸ਼ ਜਿਹੜਾ ਉਹ ਜਦੋਂ ਤੱਕ ਇਸ ਸਕੀਮ ਨੂੰ ਵਾਪਸ ਮਨਰੇਗਾ ਨੂੰ ਨਹੀਂ ਲਿਆਂਦਾ ਜਾਂਦਾ, ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ।
ਲੋਕਤੰਤਰ ਦੇ ਸੰਘਰਸ਼ ਦੇ ਵਿੱਚ ਜਿੱਦਾਂ ਕਿ ਰਸਤੇ ਵੀ ਰੋਕੇ ਜਾਂਦੇ ਨੇ ਔਰ ਹਰ ਤਰ੍ਹਾਂ ਦੇ ਸੰਘਰਸ਼ ਕੀਤੇ ਜਾਂਦੇ, ਰੇਲਾਂ ਵੀ ਪਿਛਲੇ ਸਮੇਂ ਦੇ ਵਿੱਚ ਕਿਸਾਨ ਆਗੂ ਵੀ ਰੋਕਦੇ ਰਹੇ ਨੇ ਔਰ ਤੁਹਾਡੀ ਪਾਰਟੀ ਉਹਨਾਂ ਦਾ ਸਾਥ ਦਿੰਦੀ ਰਹੀ ਹੈ। ਕੀ ਸੰਘਰਸ਼ ਨੂੰ ਇਸ ਪਾਸੇ ਲੈ ਜਾਓਗੇ?
ਹਾਂਜੀ, ਬਿਲਕੁਲ, ਸਾਰੇ ਹੀ ਸਟੈਪ ਬਾਈ ਸਟੈਪ ਸਾਰੇ ਹੀ ਜਿਹੜੇ ਆ ਉਹ ਤਰੀਕੇ ਲਾਏ ਜਾਣਗੇ। ਪਹਿਲਾਂ ਇਹ ਇੱਕ ਵੱਡੀਆਂ ਰੈਲੀਆਂ ਜਿਹੜੀਆਂ ਉਹ ਪੰਜਾਬ ਲੈਵਲ ਦੇ ਉੱਤੇ ਹੋਣ ਜਾ ਰਹੀਆਂ। ਉਸ ਤੋਂ ਬਾਅਦ ਜਿਹੜੇ ਆ ਉਹ ਧਰਨੇ, ਮੁਜ਼ਾਹਰੇ, ਹਰ ਤਰ੍ਹਾਂ ਨਾਲ ਜਿਸ ਤਰ੍ਹਾਂ ਦੀ ਕਾਲ ਜਿਹੜੀ ਆ ਉਹ ਪੰਜਾਬ ਕਾਂਗਰਸ ਵੱਲੋਂ ਜਾਂ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਆਏਗੀ, ਉਹਦੇ ਮੁਤਾਬਕ ਜਿਹੜਾ ਉਹ ਸੰਘਰਸ਼ ਉਸ ਤਰ੍ਹਾਂ ਨਾਲ ਕੀਤਾ ਜਾਏਗਾ।
ਇਹ ਜਿਹੜੀ ਸਾਡੀ ਕਾਂਗਰਸ ਪਾਰਟੀ, ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਵੱਲੋਂ ਸਾਰਿਆਂ ਨੂੰ, ਸਾਰੇ ਪੰਜਾਬ ਦੇ ਵਿੱਚ ਇਸ ਸੰਬੰਧ ਵਿੱਚ ਤਿੰਨ ਜ਼ੋਨਾਂ 'ਚ ਵੰਡ ਕੇ ਰੈਲੀ ਹੋ ਰਹੀ ਆ। ਇਹ 9 ਤਰੀਕ ਨੂੰ, 9 ਜਨਵਰੀ ਨੂੰ ਬਲਾਚੌਰ ਵਿਖੇ ਦਾਣਾ ਮੰਡੀ 10 ਵਜੇ ਹੁੰਮ ਹੁਮਾ ਕੇ ਸਾਰੇ ਕਾਂਗਰਸੀ ਵਰਕਰ ਉੱਥੇ ਪਹੁੰਚ ਰਹੇ ਹਨ ਔਰ ਬਹੁਤ ਹੀ ਵੱਡੀ ਇਹ ਰੈਲੀ ਹੋ ਰਹੀ ਆ ਮਨਰੇਗਾ ਦੇ ਹੱਕ ਦੇ ਵਿੱਚ।
ਤੁਸੀਂ ਮਹਿਲਾ ਆਗੂ ਹੋ ਕਾਂਗਰਸ ਪਾਰਟੀ ਦੇ, ਤੇ ਮਹਿਲਾਵਾਂ ਨੂੰ ਕੀ ਅਪੀਲ ਕਰਦੇ ਹੋ ਔਰ ਮਹਿਲਾਵਾਂ ਦਾ ਕਿੱਦਾਂ ਦਾ ਸਹਿਯੋਗ ਰਹੇਗਾ?
ਮੈਂ ਮਹਿਲਾਵਾਂ ਨੂੰ, ਪੂਰੇ ਜ਼ਿਲ੍ਹੇ ਦੀਆਂ ਮਹਿਲਾਵਾਂ ਨੂੰ ਇਹ ਅਪੀਲ ਕਰਦੀ ਹਾਂ ਕਿ ਉਸ ਦਿਨ ਵੱਧ ਚੜ੍ਹ ਕੇ ਉੱਥੇ ਪਹੁੰਚਣ ਅਤੇ ਰੈਲੀ ਵਿੱਚ ਭਰਵੇਂ ਇਕੱਠ ਵਿੱਚ ਦੇ ਲਈ ਸਹਿਯੋਗ ਦੇਣ।
ਤੇ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਅੱਜ ਦਾ ਜਿਹੜਾ ਇਕੱਠ ਸੀ, ਉਹ ਜਿਹੜੀ ਮਨਰੇਗਾ ਸਕੀਮ ਸੀ, ਜਿਹਨੂੰ ਡਾਕਟਰ ਮਨਮੋਹਨ ਸਿੰਘ ਹੋਣਾਂ ਨੇ ਮਜ਼ਦੂਰਾਂ ਦੇ ਲਈ, ਲੋਕਾਂ ਦੀ ਰੋਜ਼ੀ ਰੋਟੀ ਲਈ ਬਹੁਤ ਵਧੀਆ ਸਕੀਮ ਬਣਾਈ ਸੀ, ਉਹਨੂੰ ਅਚਨਚੇਤ ਮੋਦੀ ਸਰਕਾਰ ਨੇ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹ ਕਾਨੂੰਨ ਇੱਦਾਂ ਦਾ ਪਾਸ ਕੀਤਾ ਉਹਨਾਂ ਨੇ ਜਿਹਦੇ ਨਾਲ ਹੌਲੀ ਹੌਲੀ ਇਹ ਖਤਮ ਹੋ ਜਾਏ ਔਰ ਲੋਕਾਂ ਦਾ ਰੁਜ਼ਗਾਰ ਖਤਮ ਹੋ ਜਾਣਾ। ਪਰ ਕਾਂਗਰਸ ਪਾਰਟੀ ਨੇ ਇਹ ਤਹੱਈਆ ਕੀਤਾ ਵੀ ਅਸੀਂ ਜੋ ਵੀ ਸੰਭਵ ਹੋ ਸਕਿਆ ਲੋਕਾਂ ਦੇ ਸੰਘਰਸ਼ ਦੇ ਲਈ ਕਾਂਗਰਸ ਪਾਰਟੀ ਡਟ ਕੇ ਉਹਨਾਂ ਮਜ਼ਦੂਰਾਂ ਲਈ, ਨਰੇਗਾ ਕਾਮਿਆਂ ਦੇ ਲਈ ਡਟ ਕੇ ਖੜ੍ਹੀ ਹੈ। ਉਸੇ ਕੜੀ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਵੱਡੀਆਂ ਰੈਲੀਆਂ ਹੋਣੀਆਂ, ਉਹਨਾਂ ਚੋਂ ਪਹਿਲੀ ਰੈਲੀ ਜਿਹੜੀ ਹੈ ਬਲਾਚੌਰ ਵਿਖੇ 9 ਤਰੀਕ ਨੂੰ 10 ਵਜੇ ਦਾਣਾ ਮੰਡੀ, ਜਿਵੇਂ ਤੁਹਾਨੂੰ ਦੱਸਿਆ, ਬਹੁਤ ਵੱਡਾ ਇਕੱਠ ਹੋ ਰਿਹਾ ਔਰ ਅਸੀਂ ਅੱਜ ਅਪੀਲ ਕਰਾਂਗੇ ਸਾਰੇ ਮਨਰੇਗਾ ਕਾਮਿਆਂ ਨੂੰ ਵੀ ਕਾਂਗਰਸ ਪਾਰਟੀ ਉਹਨਾਂ ਦੀ ਲੜਾਈ ਲੜ ਰਹੀ ਹੈ, ਉਹ ਹਰ ਢੰਗ ਨਾਲ, ਹਰ ਤਰ੍ਹਾਂ ਦੇ ਨਾਲ, ਪੂਰਨ ਰੂਪ ਦੇ ਵਿੱਚ ਜਿੱਥੇ ਵੀ ਹੈਗੇ ਆ ਸਾਡੀ ਆਵਾਜ਼ ਜਾਂਦੀ ਹੈ, ਉਹ ਵੱਧ ਚੜ੍ਹ ਕੇ ਮਨਰੇਗਾ ਕਾਮੇ ਜਿਹੜੇ ਸਾਰੇ ਇਸ ਬਲਾਚੌਰ ਵਾਲੀ ਰੈਲੀ 'ਚ ਸ਼ਾਮਲ ਹੋਣ, ਤਾਂ ਕਿ ਉਹਨਾਂ ਦੀ ਲੜਾਈ ਜਿਹੜੀ ਹੈ ਉਹ ਹੋਰ ਤਿੱਖੀ ਕੀਤੀ ਜਾ ਸਕੇ ਤੇ ਉਹਨਾਂ ਦਾ ਹੱਕ ਵਾਪਸ, ਜਿਹੜਾ ਨਰੇਗਾ ਦਾ ਪਹਿਲਾ ਕਾਨੂੰਨ ਹੈ, ਉਹਨੂੰ ਲਾਗੂ ਕਰਵਾਇਆ ਜਾ ਸਕੇ।
ਪ੍ਰਧਾਨ ਸ਼ਰਮਾ ਜੀ, ਜਿਸ ਤਰ੍ਹਾਂ ਕਿ ਸਿਰਫ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਹੋਰ ਬਾਕੀ ਵੀ ਪਾਰਟੀਆਂ ਇਸ ਕਾਨੂੰਨ ਨੂੰ ਬੰਦ ਕਰਨ ਦੇ ਵਿਰੋਧ ਵਿੱਚ ਹਨ ਔਰ ਜਿੱਦਾਂ ਗੱਲ ਕਰ ਲਈਏ ਹੋਰ ਜਥੇਬੰਦੀਆਂ, ਜਿੱਦਾਂ ਕਿਸਾਨ ਜਥੇਬੰਦੀਆਂ ਜਾਂ ਮਜ਼ਦੂਰ ਜਥੇਬੰਦੀਆਂ ਜਾਂ ਮੁਲਾਜ਼ਮ ਜਥੇਬੰਦੀਆਂ, ਕੀ ਉਹਨਾਂ ਦਾ ਵੀ ਸਾਥ ਰਹੋਗੇ, ਕੀ ਦੂਜੀਆਂ ਪਾਰਟੀਆਂ ਦਾ ਵੀ ਸਾਥ ਰਹੋਗੇ?
ਅਸੀਂ ਸਾਰਿਆਂ ਨੂੰ ਖੁੱਲ੍ਹਾ ਹੀ ਸੱਦਾ ਹੈ ਜੀ। ਕਾਂਗਰਸ ਪਾਰਟੀ ਜਿਹੜੀ ਹੈ ਮੋਹਰੇ ਹੋ ਕੇ, ਕਿਉਂਕਿ ਇੰਡੀਅਨ ਨੈਸ਼ਨਲ ਕਾਂਗਰਸ ਨੇ ਬਹੁਤ ਵੱਡਾ ਪ੍ਰੋਗਰਾਮ ਉਲੀਕਿਆ, ਕਿਉਂਕਿ ਬਹੁਤ ਵੱਡਾ ਇਹ ਕੰਮ ਹੈ, ਬਹੁਤ ਕਰੋੜਾਂ ਲੋਕ ਜਿਹੜੇ ਆ ਉਹਨਾਂ ਦੀ ਰੋਜ਼ੀ ਰੋਟੀ ਦਾ ਸਵਾਲ ਹੈ ਤੇ ਇਸ ਲਈ ਜਿਹੜੀਆਂ ਵੀ ਪਾਰਟੀਆਂ ਜਾਂ ਜਿਹੜੇ ਲੋਕ ਸਾਥ ਦੇਣਗੇ, ਉਹਨਾਂ ਦਾ ਬਹੁਤ ਧੰਨਵਾਦ ਕੀਤਾ ਜਾਵੇਗਾ।
Thank you.